ਕੀ ਬਾਤ ਹੈ ਬਈ?
ਹਾਂਜੀ ਬਸ।
ਹੈਂ?
ਮਾਸਕ ਵੀ ਲਾਓ।
ਤੇਲ ਤੂਲ, ਤੇਲ ਕਿਹੜਾ ਹੈ? ਤਲਦਾ ਕੱਚ ਸਾਸ ਉਹਦੇ ਚ ਕਾਹਤੋਂ ਰੱਖਿਆ ਹੈ ਵਿੱਚ ਵੈਜੀਟੇਬਲ ਕੱਟ ਕੇ? ਹੈਂ, ਤੇਰਾ ਇਹ ਠੀਕ ਥੋੜਾ, ਤੂੰ ਉਹਦੇ ਵਿੱਚ ਕਿਉਂ ਰੱਖਦਾ ਨਾ? ਇਹਨੂੰ ਅਲੱਗ ਰੱਖ, ਉਹਨੂੰ ਕਵਰ ਕਰਕੇ ਰੱਖ। ਤੇਲ ਠੀਕ ਆ। ਗਲਵਜ਼ ਪਾਇਆ ਕਰ, ਗਲਵਜ਼ ਤੋਂ ਬਿਨਾਂ ਤੈਨੂੰ ਕੰਮ ਫੂਡ ਦਾ ਸਾਰਾ ਇਹਨਾਂ ਹੱਥਾਂ ਨਾਲ ਕਰਨਾ ਪੈਂਦਾ। ਡਸਟਬਿਨ ਦੇ ਢੱਕਣ ਰੱਖ।
ਹਾਂਜੀ ਹਾਂਜੀ ਹੈਗਾ ਜੀ।
ਹਾਂ, ਨੇਲ ਦਿਖਾ ਦੇ ਆਪਣੇ ਜਰਾ ਸਫਾਈ। ਠੀਕ ਆ। ਆ ਸਫਾਈ ਸਫਾਈ ਰੱਖਿਆ ਕਰੋ ਜਰਾ ਇਦਾਂ ਥੱਲੇ।
ਬਿਲਕੁਲ ਜੀ।
ਆਹ ਮਿਰਚਾਂ ਮੁਰਚਾਂ ਕਿੱਥੋਂ ਲੈਂਦੇ? ਜਾਲੀ ਚ।
ਠੀਕ ਹੈ ਸਰ, ਠੀਕ ਹੈ ਜੀ।
ਠੀਕ ਆ। ਤੇ ਆ ਨੇ ਕੈਪ ਕੂਪ ਲਾਇਆ ਕਰੋ ਸਬਜ਼ੀਆਂ ਵਾਲੀਆਂ।
ਤੁਹਾਨੂੰ।
ਹਾਂ, ਕਿੰਨੇ ਬੰਦੇ ਦੋਨੇ mask ਲਾਓ।
Thank you sir, thank you, thank you, thank you, so nice.
Welcome. ਕਿਵੇਂ ਚੱਲਦਾ ਕੰਮ ਕਾਰ? ਠੀਕ ਹੈ ਸਰ, ਵਧੀਆ ਜੀ। ਠੀਕ ਠਾਕ। ਰਜਿਸਟ੍ਰੇਸ਼ਨ ਕਿੱਥੇ ਆ? ਹੈਗੀ ਸਰ, ਦਿਖਾਓ। ਨਲੋਈਆਂ ਚੌਂਕ ਹੋਵੇ, ਮੈਂ ਸਮਝ ਗਿਆ ਨਲੋਈਆਂ ਚੌਂਕ ਵਾਲਾ।
ਨਲੋਈਆਂ ਚੌਂਕ ਉੱਥੋਂ, ਹਾਂਜੀ ਹਾਂਜੀ, ਉੱਥੋਂ।
ਨਲੋਈਆਂ ਚੌਂਕ ਕੌਣ ਆ ਉਹ?
ਸਰ, ਅੱਜ ਹੀ ਸਵੇਰੇ ਮੈਂ ਤਾਜ਼ੇ ਬਣਵਾ ਕੇ ਲਿਆਂਦੇ ਆ।
ਆ ਚੱਲ ਫਰੈਸ਼। ਇਹ ਵੀ ਚੀਜ਼ਾਂ ਦਾ ਹਾਈਜੀਨ ਦਾ ਉਹ ਨਹੀਂ ਖਿਆਲ ਰੱਖਦਾ, ਉਹ ਵੀ ਚੀਜ਼ਾਂ ਦੇਖਣੀਆਂ।
ਠੀਕ ਹੈ।
ਜਿਹੜਾ ਰਾ ਮਟੀਰੀਅਲ ਯੂਜ਼ ਕਰਦੇ ਆ, ਉਹ ਕਿੱਦਾਂ ਦਾ ਕਰਦੇ ਆ।
ਮੈਨੂੰ ਸਰ
ਉਹ ਫੂਡ ਸੇਫਟੀ ਦਾ ਲਾਇਸੈਂਸ ਰਜਿਸਟ੍ਰੇਸ਼ਨ ਕਿੱਥੇ ਆ?
ਲਾਇਸੈਂਸ ਤੁਹਾਡਾ ਕਿੱਥੇ ਹੈ?
ਕਿਉਂ ਕੈਪ ਹੈ ਨੀ ਤੇਰੇ ਕੋਲ? ਆ ਕੇ ਰੁਮਾਲ ਬੰਨਿਆ, ਮੈਨੂੰ ਦੇਖ ਕੇ ਤਾਂ ਰੁਮਾਲ ਬੰਨ ਲਿਆ।
ਆ ਲਓ, ਫੜੋ, ਲਾਓ।
ਲਾ ਇਹਨੂੰ, ਲਾ ਇਹਨੂੰ।
ਡਾਕਟਰ ਸਾਹਿਬ,
ਆ ਲੈ ਫੜ ਕੈਪ ਪਾ।
ਕਿੰਨੇ ਆ ਮਾਸਕ ਵੀ ਦਿਓ ਡਾਕਟਰ ਸਾਹਿਬ।
ਦਿਖਾ ਲਾਇਸੈਂਸ ਦਿਖਾ ਫੂਡ ਸੇਫਟੀ। ਸਰਦਾਰ ਜੀ, ਤੁਸੀਂ ਵੀ ਦਿਖਾਓ ਰਜਿਸਟ੍ਰੇਸ਼ਨ ਕਿੱਥੇ ਆ ਫੂਡ ਸੇਫਟੀ ਦੀ ਲਾਇਸੈਂਸ ਕੁਛ। ਜਿਹੜਾ ਪ੍ਰਾਇਮਰਲੀ ਚੀਜ਼ ਚਾਹੀਦੀ ਸਭ ਤੋਂ ਪਹਿਲਾਂ, ਉਹ ਤੁਹਾਡੇ ਕੋਲ ਹੈ ਨਹੀਂ। ਤੁਸੀਂ ਇੰਨਾ ਚੁੱਕ ਕੁਝ ਲੈ ਆਉਂਦੇ, ਤੁਹਾਨੂੰ ਉਹ ਨਹੀਂ ਪਤਾ ਵੀ ਉਹ ਵੀ ਹੋਣਾ ਚਾਹੀਦਾ। ਲੈ ਜੀ ਚੱਕ ਕੇ ਸਮਾਨ ਤੁਹਾਡਾ ਸਾਰਾ।
ਅੱਠ ਇੱਕ ਚੌਵੀ ਸਰ, ਅੱਜ ਦਸ ਹੋ ਗਈ ਹੈ।
ਅੱਠ ਇੱਕ ਚੌਵੀ ਆ ਕਿੰਨੀ ਤਰੀਕ ਆ?
ਐਕਸਪਾਇਰੀ।
ਕੋਈ ਨਹੀਂ ਸਰ, ਕਰਵਾ ਲੈਂਦੇ।
ਇਹ ਜੁਰਮਾਨਾ ਲੈਮੀਨੇਟ ਕਰਾ ਕੇ
ਇਹ ਜੁਰਮਾਨਾ ਰੀਨਿਊ ਹੋਣਾ ਨਾ, ਲੈਮੀਨੇਟ ਕਰਾ
ਅਭੀ
ਕਾਪੀ ਇੱਥੇ ਲੱਗੀ।
ਸਟਿੱਕਰ ਇੱਥੇ ਲਾ, ਲੈਮੀਨੇਟ ਕਰਾ ਕੇ ਲਾ ਦੇ ਉਹਨੂੰ।
ਐਕਸਪਾਇਰੀ ਹੋਇਆ।
ਆਹ ਦੇਖ
ਠੀਕ ਹੈ ਜੀ।
ਸਮਾਨ ਸਮੂਨ ਕਿੱਦਾਂ ਆ? ਤੇਲ ਨੂੰ ਕਿੰਨਾ ਚਿਰ ਹੋਇਆ ਵਰਤਦੇ ਆ?
ਇਹ ਆਏ ਦੋ ਦਿਨ ਹੋ ਗਏ ਜੀ।
ਕਿੰਨੀ ਵਾਰੀ ਵਰਤ ਲਿਆ ਇਹ?
ਇਹ ਬਸ ਦੋ
ਕਿੰਨੀ ਵਾਰੀ ਆ ਤੇਲ ਕਿੰਨੀ ਵਾਰੀ ਵਰਤ ਲਿਆ? ਪਤ ਫਰਾਈ ਕਿੰਨੀ ਵਾਰੀ? ਇੱਕ, ਦੋ, ਤਿੰਨ, ਚਾਰ, ਕਿੰਨੀ ਵਾਰੀ ਆਈਟਮਾਂ ਕਰਨੀ? ਟੋਕੇ ਰੱਖੋ ਯਾਰ, ਆ ਜਿਹੜਾ ਮਟੀਰੀਅਲ ਰੱਖੋ।
ਆ ਬੰਬਲ ਦੇ ਡਿੱਗ ਜਾਣੇ ਵਿੱਚ। ਟੋਪੀ ਪਾਇਆ ਕਰੋ ਤੁਸੀਂ।
ਆ ਕੈਪ ਪਾਓ।
ਦਿਖਾਓ ਡਾਕਟਰ ਸਾਹਿਬ, ਆਪਣੇ ਕੰਮ ਕਰਦੇ ਆ।
ਉਹਨੇ ਲਾ ਲਾ, ਉਹ ਲਾ ਲਾ। ਇਹਦਾ ਬੁੰਬਲ ਜਿਹਾ ਡਿੱਗ ਜਾਣੇ ਤੇਰੇ।
ਐਸੇ ਉੱਪਰ ਦੀ ਲਗਾ ਲਿਆ ਕਰੋ।
ਏਦਾਂ ਉੱਪਰ ਦੀ ਲਗਾ ਲਾ। ਕਰਦਾ ਉਹ ਤੂੰ ਰੱਖਿਆ ਕਿੱਥੇ ਆ?
ਗਿੱਲਾ होता है ना इससे।
ਕੋਈ ਭਾਂਡਾ ਰੱਖ ਲੈ, ਉਹਦੇ ਚ ਰੱਖ ਲੈ ਇਹਨੂੰ। ਥੱਲੇ ਰੱਖਿਆ ਤੂੰ। ਤਵਾ ਵੀ ਉਹਨਾਂ ਹੀ ਸਾਫ਼ ਕਰਨਾ, ਉਹ ਗੰਦੇ ਜੇ ਨਾ।
ਸਫਾਈ ਕਰੋ।
ਲਾਇਸੈਂਸ ਕਿ ਇਹਨੂੰ ਪਾ ਲਿਆ ਕਰ। ਕੀ ਹਾਲ ਹੈ ਤੇਰਾ? ਬਹੁਤ ਤੇਰੇ ਵਾਲ ਨਹੀਂ ਡਿੱਗਣਗੇ ਟੋਪੀ ਤੋਂ।
ਆ ਮਾਸਕ ਵੀ ਲਾ। ਡਾਕਟਰ ਸਾਹਿਬ, ਮਾਸਕ
ਮਾਸਕ ਲਾ, ਮਾਸਕ ਵੀ ਰੱਖ। ਥੁੱਕ ਕੇ ਛਿੱਕਦੇ ਆ ਵਿੱਚ। ਤੁਹਾਡਾ ਲਾਇਸੈਂਸ ਕਿੱਥੇ?
ਇਹ ਏਦਾਂ ਲੱਗਾ ਹੋਣਾ ਚਾਹੀਦਾ।
ਹਾਂ, ਆ ਵੀ ਧੋ ਕੇ ਰੱਖਿਆ ਕਰੋ ਜਿਹਨੂੰ ਢੱਕਦੇ ਆ। ਹਾਂ, ਇਹ ਉਹਦੇ ਤੋਂ ਜ਼ਿਆਦਾ ਬੈਕਟੀਰੀਆ ਇਹ 'ਚ ਹੋਣੇ ਫਿਰ। ਹਾਂ, ਉਹ ਲੈ ਲਾਇਸੈਂਸ ਕੱਢਿਆ ਕੱਲ ਤੋਂ, ਲਾਇਸੈਂਸ ਇੱਥੇ ਟੰਗਿਆ ਹੋਣਾ ਚਾਹੀਦਾ। ਹਾਂ, ਠੀਕ ਆ, ਚਾਰ ਪੰਜ ਲੈ ਕੇ ਆ ਔਰ ਉਹ ਸਾਫ਼ ਜਿਹੜੇ ਬਾਰ-ਬਾਰ ਇੱਕੋ ਨੂੰ ਨਾ ਯੂਜ਼ ਕਰੀ ਜਾਓ। ਅੱਜ ਕੱਲ ਸਰਦੀ ਆ, ਛਿੱਕਾਂ ਜ਼ੁਕਾਮ ਹੁੰਦਾ ਆ, ਹੈ ਉਹਦੇ ਥੁੱਕਣਾ ਨਹੀਂ, ਉਹਦੇ ਚ ਨਿਕਲੂਗਾ।
ਆ ਲਓ, ਫੜੋ, ਪਾਓ ਪਾਓ।
ਹੁਣ
ਯਾਰ ਤੈਨੂੰ ਅਜੇ ਹੁਣ ਦੇ ਕੇ ਗਏ
ਲਾਓ ਇਹਨੂੰ।
ਲੋੜ ਹੀ ਨਹੀਂ ਪਾਉਣ ਦੀ।
ਲਾਉਣਾ ਔਖਾ ਹੋਣਾ ਜੀ, ਤੇ ਮੈਂ ਆਪਣਾ ਲੈ ਕੇ ਆਉਂਗਾ ਫਿਰ।
ਹਾਂ।
ਤੇ ਲਾਉਣਾ ਔਖਾ ਹੋਣਾ, ਕਿੱਥੋਂ ਲਾਉਂਗਾ?
ਕੰਨਾ
ਆ ਇਹਨੂੰ ਢੱਕ ਕੇ ਰੱਖਿਆ ਓਏ, ਕੌਣ ਆ ਇੱਥੇ ਬੰਦਾ?
ਆ ਕੌਣ ਆ? ਇਹ ਲੱਗ ਜਾਂਦਾ ਇੰਨਾ।
ਹਾਂਜੀ ਹਾਂਜੀ ਸਰ।
ਤਾਂ ਹੁਣ ਤਾਂ ਲੋਕ ਗਾਹਕ ਤਾਂ ਹੈ ਨਹੀਂ
ਹਾਂਜੀ ਸਰ।
ਐਸਲੇ ਹੁਣ ਕਿੱਥੇ।
ਹੱਥ ਬਾਹਰ ਥੁੱਕ ਡਿੱਗੂਗਾ, ਲੋਕਾਂ ਨੂੰ ਜ਼ਹਿਰ
ਉੱਤੋਂ ਵਾਇਰਲ ਹੋਣ ਡਿਆ ਸਾਰਿਆਂ ਨੂੰ।
ਤੁਸੀਂ ਵੀ ਉੱਥੇ ਸੁਣ ਗਏ ਗੱਲਬਾਤ।
ਖਵਾਲੀਆਂ ਨੇ। ਆਹ ਕਾਹਦੇ ਬਣਾਏ ਹੋ ਲੱਡੂ ਜੇ
ਹੈਲੋ ਡਾਕਟਰ ਸਾਹਿਬ, ਇਹ ਗਏ ਨਹੀਂ ਦੇਖੋ।
ਹੈਗੇ ਨਾ? ਤੁਸੀਂ ਖੁਦ ਕਸਟਮਰ ਆ, ਤੁਸੀਂ ਇਹਨਾਂ ਨੂੰ ਕਿਹਾ ਕਰੋ ਵੀ ਨੇਲ ਵੀ ਇਹਦੇ ਦੇਖੋ ਕਦੀ ਕਦੀ। ਆਪਾਂ ਇਹਨੂੰ ਪੈਸੇ ਦਿੰਨੇ ਆ, ਇਹਦਾ ਫਰਜ਼ ਆ ਸਾਨੂੰ ਮਿਆਰੀ ਚੀਜ਼, ਹਾਈਜੀਨ ਦਾ ਖਿਆਲ ਰੱਖੇ। ਜਿਹੜੀ ਚੀਜ਼ ਵੀ ਤੁਹਾਨੂੰ ਲੱਗਦਾ ਇਹਨੂੰ ਕਹੋ ਵੀ ਇਹ ਤੇਰਾ ਲਾਇਸੈਂਸ ਕਿੱਥੇ ਆ ਫੂਡ ਦਾ, ਇਹਨੂੰ ਪੁੱਛ ਕਿੱਥੇ ਲਾਇਆ। ਹਵਾ 'ਚ ਹੀ ਥੋੜੋ ਕੰਮ ਕਰੀ ਜਾਣਾ। ਇਹਦੇ ਨੇਲ ਵੀ ਚੈੱਕ ਕਰ ਲਓ ਕਦੀ, ਕੱਟਿਓ। ਕੈਪ ਕਿਉਂ ਨਹੀਂ ਪਾਈਆਂ? ਗਲਾ ਇਹ ਮਾੜਾ ਜਿਹਾ ਵੀ ਛਿੱਕਿਆ ਥੁੱਕਿਆ ਥੁੱਕ ਵਿੱਚ ਪੈਣਾ। ਇਹਨਾਂ ਨੂੰ ਕਹੋ, ਇਹਨਾਂ ਨੂੰ ਰੋਕਿਆ ਕਰੋ। ਮਾਸਕ ਕਿੱਥੇ ਆ ਓਏ? ਉਹ ਲੋਕੀ ਵੀ ਨਹੀਂ ਤੁਹਾਨੂੰ ਕਹਿੰਦੇ, ਮੈਂ ਦੇਖਿਆ
ਇਹ ਗਿਆ ਨਹੀਂ ਜੀ ਉੱਥੇ ਲੱਗਦੇ ਮੈਨੂੰ, ਇਹ ਗਿਆ ਵੀ ਨਹੀਂ ਉਧਰ ਨੂੰ।
ਹੈ।
ਤੂੰ ਉੱਥੇ ਸੁਣਨ ਨਹੀਂ ਗੱਲਬਾਤ ਗਿਆ, ਤੈਨੂੰ ਸੁਣਿਆ ਨਹੀਂ ਮੈਂ।
ਟੋਪੀ ਲਾ। ਕੌਣ ਆ ਖਰੀਦਣ, ਕੌਣ ਆਇਆ? ਤੁਸੀਂ ਆਏ, ਤੁਸੀਂ ਇਹਨੂੰ ਕਹਿਣਾ ਆ, ਉਹ ਲੋੜ ਆ, ਉਹ ਸਾਡੇ ਮੇਰੇ ਕਹਿਣ ਦੀਆਂ ਗੱਲਾਂ ਨੇ, ਉਹ ਉਹ ਜ਼ਰੂਰੀ ਹੈ।
ਪਾ ਟੋਪੀ ਪਾ, ਫੜੋ। ਮਾਸਕ ਪਾਓ ਜੀ। ਟੋਪੀ ਵੀ ਪਾਓ, ਮਾਸਕ ਵੀ।
ਸਿਰ ਤੇ ਵੀ ਟੋਪੀ ਲਾਓ, ਲਿਆ ਟੋਪੀ ਲਾਉਣਾ ਲਿਆ।
ਤੇਰਾ ਲਾਇਸੈਂਸ ਕਿੱਥੇ ਹੈ? ਲਾਇਸੈਂਸ
ਇਹਨੂੰ ਖੋਲਣੀ ਨਹੀਂ ਨਾ ਆਉਂਦੀ ਇਹਨੂੰ,
ਲਿਆ। ਲਾਇਸੈਂਸ ਕਿੱਥੇ ਬਈ?
ਹੈ ਇਹਨੂੰ ਖੋਲ।
ਹਾਂਜੀ, ਲਾਇਸੈਂਸ
ਫੋਨ 'ਚ ਨਹੀਂ, ਤੁਸੀਂ ਲੈਮੀਨੇਟ ਕਰਾ ਕੇ
ਫੋਨ 'ਚ ਨਹੀਂ, ਲਾਇਸੈਂਸ ਤੇ ਲਾਉਣਾ ਆ।
ਇੱਥੇ ਲਗਾਓ।
ਕਿੱਥੇ ਦਿਖਾਲ ਕਿਹੜਾ ਕਰੋ ਚੈੱਕ ਇਹਦਾ ਲਾਇਸੈਂਸ।
ਲਓ ਜੀ, ਮਾਸਕ ਪਾਓ ਆਪਣਾ ਜੀ। ਹੈਲੋ,
ਦਿਖਾਓ ਫੋਨ 'ਚ ਵੀ।
ਅਗਲੀ ਵਾਰੀ ਟਰਾਲੀ ਆਣੀ ਆ, ਚਿਕਨ ਵਿੱਚੇ ਹੋਣਾ,
ਹੋਰ ਕੌਣ ਆ ਤੁਹਾਡੇ ਨਾਲ?
ਇਹਨੂੰ ਖੋਲਣੀ ਆਉਂਦੀ?
ਹਾਂਜੀ,
ਮੈਂ ਕਿਹਾ ਸ਼ਾਇਦ ਖੋਲਣ ਨਾ ਖੋਲਣ ਕਰਕੇ ਨਹੀਂ ਲਾਉਂਦੇ।
ਮਾਸਕ ਲੱਗਾ ਹੋਣਾ ਚਾਹੀਦਾ ਮੂੰਹ ਤੇ, ਐਪਰਲ ਪਾਇਆ ਹੋਣਾ ਚਾਹੀਦਾ।
ਵਧੀਆ ਕੰਮ ਕਰੋ, ਕੋਈ ਗੱਲ ਨਹੀਂ, ਕੰਮ ਕਰੋ ਜਿੰਨਾ
ਵਧੀਆ ਕੰਮ ਕਰੋ, ਠੋਕ ਕੇ ਕਰੋ, ਪਰ ਸਾਫ ਸਫਾਈ ਦਾ ਖਿਆਲ
ਕੰਮ ਕਰੋ ਜਿੰਨਾ ਹੁੰਦਾ ਕੰਮ ਕਰਨਾ। ਦਿਖਾਲ ਆ ਲਾਇਸੈਂਸ ਦੇਖਿਆ ਇਹਦਾ?
ਤੁਹਾਨੂੰ
ਰੱਖੋ।
ਦਿਖਾਓ।
ਲੋਕਾਂ ਨੂੰ ਗੰਦ ਨਹੀਂ ਖਾਣ ਆਉਣਾ।
ਸਰਟੀਫਿਕੇਟ ਦਿੱਤਾ ਟ੍ਰੇਨਿੰਗ ਦਿੱਤੀ।
ਹਾਂ, ਨੇਲ ਦਿਖਾ ਦਾਂ, ਨਹੁੰ ਦਿਖਾ।
ਇਹ ਸਰ ਉਹ ਹੈ, ਰਸੀਦ ਹੈ। ਚਲੋ ਹੋਣਾ ਤੇਰੇ ਕੋਲ ਖੁੱਲਾ। ਇਹ ਰਸੀਦ ਹੈ, ਲਾਇਸੈਂਸ ਨਹੀਂ ਹੈ।
ਇਹ ਵੀ ਕੱਟ ਆ ਕੀ ਇੰਨੇ ਵੀ ਨਹੀਂ ਨੇਲ ਰਹਿਣ ਦੇਣੇ ਮੈਂ।
ਕਢਾ ਕੇ ਇੱਥੇ ਲੱਗਾ ਹੋਵੇ, ਫੋਟੋ ਕਾਪੀ ਲਾ ਲਓ। ਲਾ ਕੇ ਰੱਖੋ ਜਿੰਨਾ ਦਾ ਆਪਣੀ ਫਾਈਲ ਤੇ ਮੈਡੀਕਲ।
ਹਾਂਜੀ, ਤੁਹਾਡਾ ਮਾਸਕ ਕਿੱਥੇ ਆ?
ਭਾਈ ਲਾ ਰਹੇ ਲਾ ਰਹੇ ਮਾਸਕ ਨਹੀਂ।
ਇੱਥੇ ਤਾਂ ਕੰਮ ਕਰਨੇ ਦੇਖ ਕੇ ਤੁਰੰਤ ਦੌੜ ਗਿਆ।
ਨਹੀਂ ਨਹੀਂ, ਮਾਸਕ ਲੈਣ ਚੱਲਾ।
ਹੈਲੋ।
ਮਾਸਕ ਨਹੀਂ ਸਰ।
ਨਹੀਂ, ਹੁਣ ਲਿਆਉਣੇ ਤੂੰ ਮਾਸਕ, ਪਹਿਲਾਂ ਨਹੀਂ ਤੈਨੂੰ ਪਤਾ?
ਸਰ, ਲਾਇਸੈਂਸ ਫੂਡ ਸੇਫਟੀ ਦਾ ਬਿਲਕੁਲ।
ਚੈੱਕ ਕਰਾਓ ਉਹਦਾ।
ਯਾਰ ਗੱਲ ਸੁਣੋ ਤੁਸੀਂ ਇੱਕ ਮਿੰਟ ਸ਼ਰਨ, ਮੇਰਾ ਜਰਾ ਇੱਧਰ ਨੂੰ ਮੂੰਹ ਕਰੋ।
ਲਓ ਜੀ,
ਆ ਜਿੱਦਾਂ ਮੈਲ ਫਸੀ ਹੁੰਦੀ ਆ, ਏਡੇ ਏਡੇ ਨੇਲ ਵਧਾਏ ਹੁੰਦੇ ਕਈਆਂ ਨੇ।
बिल्कुल सर, सर सेफ्टी है हमारी हमारे लिए अच्छा है, इनके लिए भी अच्छा है।
ਹਾਂ, ਬੈਕਟੀਰੀਆ ਪਤਾ ਕਿੰਨੇ ਆ ਉਹਦਾ ਲੈ ਕੇ ਦੇਖੋ ਥੋੜਾ ਸੈਂਪਲ ਨੌ ਚੋਂ। ਜਦੋਂ ਕਸਟਮਰ ਜਾਗ ਗਿਆ ਨਾ, ਫਿਰ ਇਹਨਾਂ ਨੂੰ ਅਕਲ ਆਉਣੀ। ਖਰੀਦਦਾਰ ਇਹਨਾਂ ਤੇ ਸਵਾਲ ਕਰੇ, ਪੈਸੇ ਦਿੰਦੇ ਨਾ ਤੁਸੀਂ, ਤੋ ਤੁਹਾਨੂੰ ਪੂਰਾ ਰਾਈਟ ਬਣਦਾ ਪਿਆ ਤੇ ਇਹਨੂੰ ਕਹੋ ਵੀ ਫੂਡ ਸੇਫਟੀ ਗੀਅਰ ਜਿਹੜੇ ਆ ਉਹ ਤੈਨੂੰ ਫੋਲੋ ਕਰਨੇ ਪੈਣੇ, ਮਾਸਕ, ਗਲਵ, ਕਿਉਂਕਿ ਅੱਜ ਕੱਲ੍ਹ ਸਰਦੀ ਜ਼ੁਕਾਮ ਆ, ਛਾਂ- ਖਾਂਸੀ, ਛਿੱਕਾਂ ਹਰ ਇੱਕ ਨੂੰ ਆਉਂਦੀਆਂ। ਇਹਨੂੰ ਤੁਸੀਂ ਪਰੇ ਹੋਣਾ, ਇਹਨੂੰ ਮਾੜੀ ਜਿਹੀ ਛਿੱਕ ਆਈ, ਇਹਨੂੰ ਥੁੱਕ ਸਾਰਾ ਸੁੱਟ ਦੇਣਾ ਉੱਤੇ। ਮਤਲਬ ਪਲੀਜ਼ ਇਹਨਾਂ ਨੂੰ ਕਹੋ ਇਹਨਾਂ ਚੀਜ਼ਾਂ ਦਾ ਆਪ ਕਰਿਆ ਕਰੋ ਇਨਸ਼ੋਰ।
ਨਾ ਬਣਾਓ।
ਆ ਕਿਹੜਾ ਵਰਤ ਰਿਹਾ?
ਸਰ, ਇਹ 'ਚ ਅਮੂਲ ਬਟਰ ਜੀ।
ਅਮੂਲ ਬਟਰ ਆ, ਦਿਖਾ।
ਕੱਲ ਨੂੰ ਕਾਪੀ ਕਢਾ ਕੇ ਇੱਥੇ ਲੱਗੀ ਹੋਵੇ।
ਇੱਥੇ ਟੰਗਿਆ ਹੋਣਾ ਚਾਹੀਦਾ। ਮੈਂ ਆਇਆ ਕੱਲ ਨੂੰ, ਹਰ ਇੱਕ ਬੰਦੇ ਦਾ ਲਾਇਸੈਂਸ ਨਾ ਹੋਇਆ ਫਿਰ ਦੇਖਿਓ।
ਕਿੰਨੇ ਪੈਸੇ ਜਮਾ?
ਲਾਇਸੈਂਸ ਚਾਹੀਦਾ। ਇੱਕ ਮਿੰਟ,
सर्दी में अभी अच्छा, गर्मी में हो जाती है तीन हज़ार, ढाई हज़ार, चार हज़ार ऐसे।
ਨਹੀਂ, ਲਾਇਸੈਂਸ ਬਣਾਉਣਾ, ਲਾਇਸੈਂਸ ਇਹ ਰਜਿਸਟ੍ਰੇਸ਼ਨ ਆ ਜਾਂ ਇਹ ਤੋਂ ਉੱਪਰ ਤਾਂ ਲਾਇਸੈਂਸ ਬਣਨਾ।
अच्छा ये
ਇਹ ਤੂੰ ਦੇਖ ਇੱਕ ਲੱਖ ਤੋਂ ਘੱਟ ਹੈ ਕਿ ਕਿੱਦਾਂ, ਠੀਕ ਹੈ। ਔਰ ਸਿਰਫ ਮੈਨੂੰ ਹੈਰਾਨੀ ਹੁੰਦੀ ਵੀ ਲਾਇਸੈਂਸ ਸਿਰਫ ਜਿਹੜਾ ਨਾ ਇਹ ਦੋ ਬੰਦਿਆਂ ਨੇ ਦਿਖਾਇਆ। ਅਸੀਂ ਕਲੀਨ ਫੂਡ ਸਟਰੀਟ ਹੱਬ ਜਿਹੜੀ ਆ ਉਹ ਉਹ ਅਸੀਂ ਬਣਾ ਸਰਟੀਫਾਈ ਕਰਾਈ ਆ।
सर, ये मतलब वो रजिस्ट्रेशन तो लाइसेंस वहीं बनेगा फिर?
ਮਤਲਬ ਕਿੱਡੇ ਢੀਠ ਲੋਕ ਆ ਵੀ ਇਹਨਾਂ ਦੇ ਬਾਹਰ ਬਾਹਰ ਇਹਨਾਂ ਦੇ ਉੱਤੇ ਚੈਕਿੰਗ ਕਰੀ ਜਾਓ ਤਾਂ ਤੁਸੀਂ ਸਹੀ ਰਹਿਣਾ।
ਉੱਥੇ ਬਣਾ ਦਿਆਂਗੇ।
ਆ ਫੜ ਰੱਖ ਲੈ, ਲੈਮੀਨੇਟ ਕਰਾ ਕੇ ਉੱਥੇ ਲਾ।
ਸਾਡੇ ਓਨਰ
ਆਹ ਜ਼ਰੂਰੀ ਆ, ਲਾਇਸੈਂਸ ਜ਼ਰੂਰੀ ਨਹੀਂ ਆ?
ਸਰ, ਉਹ ਸਰ ਸਰ ਓਨਰ ਦੇ ਕੋਲ ਲਾਇਸੈਂਸ, ਉਹ ਅੱਜ ਆਏ ਨਹੀਂ, ਉੱਦਾਂ ਡੇਲੀ ਆਉਂਦੇ ਆ।
ਆ ਤੇਰਾ ਬਹੁਤ ਜ਼ਰੂਰੀ ਆ। ਓਨਰ ਤੋਂ ਕਿਉਂ ਕਿਉਂ ਓਨਰ ਤੋਂ ਆਇਡੈਂਟੀ ਕਾਰਡ ਉਹ ਆਹ ਬੜਾ ਟੰਗਦੇ ਹਰ ਇੱਕ।
ਸਰ ਉਹ ਸਰ ਉਹ ਡੇਲੀ ਆਉਂਦੇ ਆ।
ਪੈਸੇ ਜੋ ਲੈਣੇ ਆ ਤੁਸੀਂ।
ਕੱਲ ਨੂੰ ਚੈੱਕ ਕਰੋ ਆ ਕੇ ਉਹਨਾਂ ਦਾ ਬਣਾਇਆ ਤੁਸੀਂ।
ਹਾਂਜੀ ਸਰ, ਉਹਨਾਂ ਦੇ ਕੋਲ ਹੈਗਾ ਹੈ ਜੀ।
ਹੈਲੋ, ਹਾਂ, ਡੀਐਚਓ ਬੋਲਦਾ, ਡਾਕਟਰ ਲਖਵੀਰ। ਹਾਂ, ਸਤਿ ਸ਼੍ਰੀ ਅਕਾਲ। ਮੈਨੂੰ ਇਹ ਦੱਸੋ ਵੀ ਫੂਡ ਸੇਫਟੀ ਲਾਇਸੈਂਸ ਕਿੱਥੇ ਆ ਇੱਥੇ? ਇੱਕ ਮਿੰਟ ਯਾਰ। ਹੈਂ,
ਹੁਣੀ ਮੈਂ WhatsApp ਤੇ ਸੈਂਡ ਕਰਵਾ ਦਿੰਦਾ ਜੀ।
ਇੱਥੇ ਕਿਉਂ ਨਹੀਂ ਰੱਖਿਆ?
ਇਹ ਗੱਡੀ 'ਚ ਅ, ਗੱਡੀ 'ਚ ਲਗਾਉਣਾ ਹੁੰਦਾ ਜੀ?
ਨਹੀਂ, ਤੁਹਾਨੂੰ ਇਹ ਪਤਾ ਹੀ ਨਹੀਂ ਵੀ ਲਾਇਸੈਂਸ ਕਿੱਥੇ ਟੰਗਣਾ। ਲੈਮੀਨੇਟ ਕਰਾ ਕੇ ਆਪਣਾ ਜਿਹੜਾ ਫੂਡ ਦਾ ਕੰਮ ਆ ਜਿੱਥੇ ਉੱਥੇ ਲਾਉਣਾ ਚਾਹੀਦਾ।
ਮੈਂ ਕੋਈ ਗੱਲ ਨਹੀਂ ਸਰ, ਮੈਂ ਸਵੇਰੇ ਲਵਾ ਦਿੰਦਾ ਜੀ। ਉਹ ਤਾਂ ਹੈਗਾ ਮੇਰੇ ਕੋਲ ਲਾਇਸੈਂਸ, ਮੈਂ ਜੇ ਦੇਖਣਾ ਵੀ ਮੈਂ WhatsApp ਕਰਵਾ ਦਿੰਦਾ।
ਇਹ ਜਿਹੜੀ ਇਹ ਜਿਹੜੀ ਮੈਂ ਗੱਲ ਕਰ ਰਿਹਾ ਨਾ, ਇਹ ਵੀ ਤੁਹਾਡੀ ਅਮਰੀਕਾ, ਕੈਨੇਡਾ ਤਾਂ ਹੀ ਸਭ ਸੁਣ ਰਹੇ ਆ।
ਹਾਂਜੀ।
ਅੱਗੇ ਤੋਂ ਇਨਸ਼ੋਰ ਕਰੋ ਇਹ ਚੀਜ਼ਾਂ।
ਜੀ ਸਰ, ਬਿਲਕੁਲ।
ਲੋਕੀ ਤੁਹਾਨੂੰ ਮਜ਼ਾਕ ਕਰਨਗੇ ਵੀ ਫੂਡ ਦਾ ਇੰਡੀਆ 'ਚ ਫੂਡ ਦਾ ਕਿੱਦਾਂ ਦਾ ਸਟੈਂਡਰਡ ਇਹਨਾਂ ਲੋਕਾਂ ਨੇ ਬਣਾਤਾ ਹੈ।
ਨਹੀਂ, ਬਿਲਕੁਲ ਸਰ, ਆਪਾਂ ਤਾਂ ਵੈਸੇ ਤਾਂ ਆਪਣਾ ਸਫਾਈ ਵਾਲਾ ਕੰਮ ਹੀ ਆ, ਬਾਕੀ ਮੈਂ ਫੂਡ ਲਾਇਸੈਂਸ ਮੈਂ ਲਗਵਾ ਦਿੰਦਾ ਗੱਡੀ ਵਿੱਚ ਵੀ ਤੇ ਹਾਂਜੀ, ਜੇ ਚਾਹੀਦਾ ਤਾਂ ਮੈਂ ਸੈਂਡ ਕਰਵਾ
ਕੱਲ ਨੂੰ ਮੈਂ ਚੈੱਕ ਕਰੂੰਗਾ, ਸੈਂਪਲਿੰਗ ਵੀ ਕਰਾਂਗੇ। ਅੱਜ ਸਾਡਾ ਅਵੇਅਰਨੈਸ ਦਾ ਆ, ਇਹ ਤੋਂ ਬਾਅਦ ਅਸੀਂ ਸੈਂਪਲਿੰਗ ਕਰਾਂਗੇ, ਲੀਗਲ ਸੈਂਪਲ ਲਵਾਂਗੇ ਤੁਹਾਡੇ। ਓਕੇ, thank you. ਮੁਫਤ ਚ ਨਹੀਂ ਲੈਣੇ ਇਹਨਾਂ ਦਾ, ਜਿੱਦਾਂ ਚੀਜ਼ ਚੰਗੀ ਦੇਣੀ ਆ ਉਹ ਵੀ ਇਹਨਾਂ ਦਾ ਫਰਜ਼ ਬਣਦਾ। ਛਿੱਕ ਮਾਰੂਗਾ, ਥੁੱਕ ਸੁੱਟੂਗਾ ਇਹ, ਤੁਸੀਂ ਪਰੇ ਹੋ ਜਾਓਗੇ, ਬਾਹਰ ਸੁੱਟ ਦੂਗਾ। ਮਾਲਕ ਕੌਣ ਆ ਤੇਰਾ?
ਕਾਕੇ ਮਾਲਕਾਂ ਨੂੰ
ਕੱਲ ਨੂੰ ਨਾ ਵਿਵੇਕ, ਕੱਲ ਨੂੰ ਇਹਨੂੰ ਨੋਟਿਸ ਦੇ ਕੇ ਜਾਓ, ਸਰਵ ਤੂੰ ਕਰਾ ਕੇ ਜਾਣਾ, ਮੇਰੇ ਵੱਲੋਂ ਸਾਈਨ ਕਰਾ ਕੇ ਇਹਨੂੰ ਲਾਇਸੈਂਸ ਬਣਾਵੇ। ਇਹ ਨਹੀਂ ਬਣਾਊਗਾ ਤਾਂ ਕੰਮ ਬੰਦ ਕਰਾਂਗੇ। ਇਹਦੀ ਰੇਹੜੀ ਮਿਊਨਿਸਪੈਲਿਟੀ ਨੂੰ ਕਹਿਣਾ ਚੁੱਕ ਕੇ ਲੈ ਜਾਓ। ਚੱਜ ਦਾ ਰੱਖ, ਚੰਗੀ ਤਰ੍ਹਾਂ ਜਗ੍ਹਾ ਰੱਖਿਆ ਕਰੋ ਸਾਫ਼ ਕਰਨ ਵਾਲੇ ਨੂੰ। ਕੱਟ ਲੈ, ਵਧੀਆ ਆ। ਆ ਦੇਖ, ਇਹ ਚ ਪਤਾ ਕਿੰਨੇ ਬੈਕਟੀਰੀਆ ਕੱਟ ਕੇ ਆਇਆ ਕਰੋ ਫੂਡ ਦਾ ਕੰਮ।
ਕੰਮ ਨਹੀਂ ਹੁੰਦਾ ਜੀ ਤਾਂ ਅੱਗ ਆ ਸੇਕਣਾ ਹੁੰਦਾ ਨਾ ਜੀ।
ਸਰ, ਅੱਗ ਦੇ ਕਰਕੇ ਕਰਕੇ ਆ ਜੀ। ਠੀਕ ਆ ਜੀ,
ਹਾਂ, ਟੋਪੀ ਨਹੀਂ ਲਾਉਂਦੀ, ਅੰਬਲ ਜਿਹਾ ਡਿੱਗ ਜਾਣੇ ਆ।
ਹੁਣੇ ਲਾ ਲੈਂਦਾ ਜੀ।
ਹਾਂ, ਮਿਰਚਾਂ ਦੀ ਤੇ ਢੱਕਣ ਚੱਕ ਕੇ ਇੱਥੋਂ ਉਹ ਕੱਢ ਥੋੜਾ ਵਿੱਚੋਂ ਬਾਹਰ, ਤੇ ਤੇਲ ਢੱਕਣ ਨਾ ਚੱਕ।
ਹਾਂਜੀ,
ਮਿਰਚ ਕਿਹੜੀ ਵਰਤਦੇ ਆ ਇੱਥੇ? ਮਿਰਚ ਨਹੀਂ, ਕਿੰਨੀ ਵਾਰੀ ਇਹਨੂੰ ਤਲ ਲਿਆ ਚ
ਹਾਂ, ਅੱਜ ਦਾ ਹੀ ਆ ਜੀ, ਕੋਈ ਅੱਠ ਦਸ ਵਾਰੀ, ਪੰਜ ਦਿਨ।
ਅੱਜ? ਕਿੰਨੀ ਵਾਰੀ? ਤਿੰਨ ਟਾਈਮ। ਵਾਰ-ਵਾਰ ਮੀਡੀਆ 'ਚ ਵੀ ਕਹਿੰਦੇ, ਥ੍ਰੀ ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ, ਉਹ 'ਚ ਕੁਝ ਵੀ ਨਹੀਂ ਯੂਜ਼ ਹੋਣਾ।
ਠੀਕ ਹੈ ਜੀ, ਠੀਕ ਹੈ ਜੀ।
ਜੇ ਤੁਹਾਨੂੰ ਕਹਿ ਦਈਏ ਜ਼ਹਿਰ ਬੱਚਿਆਂ ਲਈ ਹੈ ਤਾਂ ਖਵਾ ਦੂੰਗੇ?
ਨਹੀਂ ਆ ਤੁਸੀਂ ਕਹਿ ਤਾ ਆਪਾਂ।
ਥ੍ਰੀ ਤਿੰਨ ਵਾਰ, ਇੱਕ ਵਾਰੀ ਤਲ ਲਿਆ, ਦੂਜੀ ਵਾਰ ਤਲ ਲਿਆ, ਤੀਜੀ ਵਾਰੀ, ਇਸ ਤੋਂ ਬਾਅਦ ਨਹੀਂ ਅਲਾਉ ਕਰ।
ਠੀਕ ਹੈ ਜੀ, ਹਾਂਜੀ।
ਕਾਹਦਾ ਕੰਮ ਕਰਦਾ? ਨਹੁੰ ਦਿਖਾ ਕੇ ਵੱਲ ਮੂੰਹ ਕਰ। ਹਾਂ, ਕਰ ਲੈ। ਮਤਲਬ ਕੋਈ ਜ਼ਰੂਰੀ ਹੈ ਜੇ ਚੀਜ਼ें ਕਿ ਨਹੀਂ ਫੂਡ ਸੇਫਟੀ ਕੇ ਲਈ? ਮੇਰੇ ਵੱਲ ਮੂੰਹ ਕਰ। ਹਾਂ, ਤੇ ਪਹਿਨਤਾ ਕਿਉਂ ਨਹੀਂ ਆ? ਬਾਲ ਡਿੱਗ ਜਾਣ ਵਿੱਚ ਫਿਰ। ਕਿਹੜਾ ਮਾਲਕ ਆ?
ਕਿਹੜਾ ਮਾਲਕ ਤੇਰਾ?
ਕਿਹੜਾ ਮਾਲਕ ਆ? ਅੱਜ ਦਾ ਦਿਨ ਪਾ ਦੇਣੀ ਆ, ਰੋਜ਼ ਰੋਜ਼ ਨਹੀਂ ਮੈਂ ਟੋਪੀ ਪਾਉਣ ਆਉਣਾ, ਸਮਝ ਲੱਗ ਗਈ ਆ?
ਆ ਮਾਸਕ ਵੀ ਲਗਾ।
ਮਾਲਕ ਨੂੰ ਬੁਲਾ ਆਪਣੇ ਨੂੰ, ਮਾਲਕ ਬੁਲਾ।
ਆ ਮਾਸਕ ਲਗਾ। ਟੋਪੀ ਲਾ ਸਿਰ ਤੇ।
ਲਾ ਇਹਨੂੰ। ਕਿਹੜਾ ਮਾਲਕ ਆ ਤੇਰਾ? ਰਾਜੀਵ, तो लाइसेंस क्यों नहीं टांग रखा यहाँ?
ਕਰੇ। ਲਗਾਓ ਇੱਥੇ।
लाइसेंस फूड का काम यहाँ है, लाइसेंस कहाँ कहाँ रखा? लॉकर में? साफ आ रखी टोपी ਲਾ ਕੇ।
ਟੋਪੀ।
ਲਾ ਲੈ। ਨਹੀਂ, ਮੈਨੂੰ ਤੇ ਤਾਂ ਖੁੱਲਣੀ ਨਹੀਂ ਨਾ, ਤਾਂ ਹੀ ਤਾਂ ਤੁਸੀਂ ਲਾਉਂਦੇ ਨਹੀਂ, ਖੁੱਲਦੀ ਨਹੀਂ ਨਾ ਤੁਹਾਡੇ ਤੋਂ। ਹਾਂ, ਮਹਿੰਗੀ ਵੀ ਪੈਂਦੀ ਹੈ ਨਾ। ਨਹੀਂ ਨਹੀਂ ਨਹੀਂ, ਉਹ ਲਾ ਟੋਪੀ ਫਿਰ, ਠੰਡ ਲੱਗਦੀ ਹੈ, ਉਹ ਲਾ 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 ਲਾ।
ਉਹਨੂੰ ਵੀ ਲਾ ਲਓ, ਉਹਦੇ ਉੱਤੇ ਲਾ। ਆ ਦੇਖ, ਆ ਨੌ ਗੱਡਾ।
ਜਿਹੜਾ ਤੂੰ ਕਾਕਾ ਬਾਲ ਦੇ ਬਾਹ ਕੇ। ਹਾਂ, ਨਾ ਦਿਖਾਓ।
ਅੱਜ ਕਰ ਦੂੰਗੇ ਜੀ,
ਖਾ ਲੈ।
हैं, फूड का काम करते हो?
ਅੱਗੇ ਕਰ ਦੂੰਗੇ। ਨਹੀਂ ਨਹੀਂ, ਕੋਈ ਨਹੀਂ, ਕਰ ਦੂੰਗੇ।
ਕੱਟ ਇਹਨੂੰ, ਪਾ ਕੇ ਰੱਖ ਲਓ।
ਨਹੀਂ ਨਹੀਂ ਪਾ ਕਰ।
ਹਾਂ, ਦੇਖ ਲਓ ਤੁਸੀਂ ਆ ਜਿਹੜੇ ਸਾਰੇ ਥੱਲੇ।
ਆ ਡਾਕਟਰ ਸਾਹਿਬ ਆਪ।
ਹਾਂ, ਮਾਸਕ ਕਿਹਦੇ ਕਿਹਦੇ ਤੋਂ ਨਹੀਂ ਹੋ ਲਿਆ? ਟੋਪੀ ਆਪੇ ਖੋਲ ਲੈਣੀ ਹੈ। ਆ ਲਓ, ਆ ਖੋਲ ਲਾ। ਆ ਤੂੰ ਵੀ ਇੱਥੇ ਲਾ
ਤੋਂ ਬਗੈਰ, ਮਾਸਕ ਤੋਂ ਬਗੈਰ ਜੇ ਕੋਈ ਨਹੀਂ ਹੈਗਾ, ਉਹ ਦੱਸ ਦੇਣ ਦਾ।
ਸਾਰੇ ਲੈ ਲਓ। ਮੇਰੀ ਗੱਲ ਸੁਣੋ, ਤੁਹਾਡੇ ਕੋਲ ਫੂਡ ਸੇਫਟੀ ਦਾ ਰਜਿਸਟ੍ਰੇਸ਼ਨ ਅਸੀਂ ਸਾਰਿਆਂ ਦੀਆਂ ਬਣਾਈਆਂ। ਅਸੀਂ ਕਲੀਨ ਫੂਡ ਸਟਰੀਟ ਹੱਬ ਦਾ ਤੁਹਾਨੂੰ ਸਰਟੀਫਿਕੇਟ ਵੀ ਦਵਾਇਆ ਤੇ ਮੈਡੀਕਲ ਵੀ ਸਭ ਦੇ ਕਰਾਏ ਸੀਗੇ, ਲਾਇਸੈਂਸ, ਰਜਿਸਟ੍ਰੇਸ਼ਨਾਂ, ਸਾਫ ਸਫਾਈ ਦਾ ਵੀ ਟ੍ਰੇਨਿੰਗ ਵੀ ਦਿੱਤੀ ਸੀ।
ਔਰ ਉਹਦੇ ਬਾਵਜੂਦ ਵੀ ਅੱਜ ਸਡਨ ਮੈਂ ਸਰਪ੍ਰਾਈਜ਼ ਚੈਕਿੰਗ ਕੀਤੀ ਆ, ਦੇਖਿਆ ਵੀ ਤੁਹਾਡੇ ਕੋਲ ਕੋਈ ਫੂਡ ਸੇਫਟੀ ਦੇ ਜਿਹੜੇ ਗੀਅਰਸ ਆ, ਕੈਪ, ਟੋਪੀ ਕੁਝ ਨਹੀਂ ਲਾਇਆ। ਕਈਆਂ ਨੇ ਨਹੁੰ ਵੀ ਵਧੇ ਹੋਏ ਆ। ਉਹ ਚੀਜ਼ਾਂ ਅੱਜ ਤੁਹਾਨੂੰ ਵਾਰਨ ਕਰ ਚੱਲੇ ਆ, ਠੀਕ ਹੈ? ਤੁਸੀਂ ਆਪ ਦੇਖੋਗੇ ਵੀ ਜਿਹੜੇ ਲੋਕ ਤੁਹਾਡੇ ਕੋਲ ਖਾਣ ਆਉਂਦੇ ਆ, ਮੈਨੂੰ ਸਵਾਲ ਦਾ ਜਵਾਬ ਦਿਓ ਵੀ ਉਹਨਾਂ ਨੂੰ ਆ ਇਦਾਂ ਚੰਗਾ ਲੱਗਦਾ ਕਿ ਬੁਰਾ ਲੱਗਦਾ? ਤੁਹਾਡਾ ਕੰਮ ਅੱਛਾ ਲੱਗੂਗਾ ਕਿ ਬੁਰਾ ਲੱਗੂ? ਚੰਗਾ ਲੱਗੂ ਨਾ। ਜਿਹੜਾ ਖਾਣ ਵਾਲਾ ਉਹ ਕਹੂਗਾ ਵੀ ਯਾਰ ਇਹ ਬੰਦੇ ਕਿੰਨਾ ਖਿਆਲ ਰੱਖਦੇ। ਤੁਹਾਡੇ ਬਾਲ ਡਿੱਗ ਜਾਣੇ ਵਿੱਚ ਉਹਦੇ। ਨੇਲ ਨੂਲ ਕੱਟ ਕੇ ਰੱਖੋ। ਜੇ ਕਿਸੇ ਕਸਟਮਰ ਨੇ ਤੁਹਾਨੂੰ ਕਹਿ ਦਿੱਤਾ ਵੀ ਨੇਲ ਦਿਖਾ, ਹੁਣ ਅਸੀਂ ਲੋਕੀ ਅਵੇਅਰ ਕਰਤੇ ਆ ਬਹੁਤ। ਫੂਡ ਸੇਫਟੀ ਦਾ ਮਾਮਲਾ ਆ ਤੇ ਲੋਕਾਂ ਨੂੰ ਜਦੋਂ ਤੁਸੀਂ ਆਪ ਵੀ ਤਾਂ ਕਿਤੇ ਬਾਹਰੋਂ ਖਾਂਦੇ ਹੀ ਹੋਣੇ ਆ, ਖਾਂਦੇ ਆ ਕਿ ਨਹੀਂ ਕਦੀ ਕਦੀ?
ਟੋਪੀ ਪਾਓ।
ਆ ਪੇ ਪੇ ਲਾਇਆ ਸਾਰਿਆਂ ਨੇ, ਲਾਇਸੈਂਸ ਵੀ ਪੇ ਹੈ।
ਦਾ ਵਿੱਚੋਂ ਨਹੀਂ ਇਹ।
ਯਾਰ ਆ ਇੱਕ ਮਿੰਟ ਗੱਲ ਸੁਣੋ, ਆ ਇੰਪੋਰਟੈਂਟ ਹੈਗਾ
ਲਓ ਲਓ ਲਓ। ਜੀ ਜੀ ਸਰ,
ਐਦਾਂ ਹੀ ਉਹ
ਆ, ਇਹ ਤੋਂ
ਬਿਲਕੁਲ
ਚਾਹੀਦਾ।
ਪੈਸੇ ਲੈਣੇ ਇਦਾਂ ਹੀ, ਇਹ ਜ਼ਿਆਦਾ ਇੰਪੋਰਟੈਂਟ ਹੈ।
ਜੀ। ਨਹੀਂ ਨਹੀਂ ਸਰ, ਠੀਕ ਹੈ, ਸਮਝ ਗਏ।
ਦਿਖਾਓ
ਲਓ ਲਓ ਸਰ।
ਕਿੰਨੀ ਸੇਲ ਹੈ ਤੁਹਾਡੀ ਵੈਸੇ ਡੇਲੀ?
ਸਰ ਤਿੰਨ ਸੌ ਚਾਰ ਸੌ।
ਤਿੰਨ ਸੌ ਰੁਪਈਆ ਡੇਲੀ ਸੇਲ?
ਜੀ ਜੀ। ਹਾਂਜੀ।
ਤਿੰਨ ਸੌ ਰੁਪਏ ਨਾਲ ਤਾਂ ਦਿਹਾੜੀ ਨਹੀਂ ਚੱਲਣੀ, ਕੰਮ ਕਿੱਦਾਂ ਚਲੋ? ਉਹ ਚ ਪ੍ਰੋਫਿਟ ਕਿੰਨਾ?
ਸਰ ਹਲੇ ਨਵਾਂ ਨਵਾਂ ਸ਼ੁਰੂ ਕੀਤਾ।
ਅੱਛਾ, ਤਿੰਨ ਸੌ ਰੁਪਈਏ ਦੀ ਜੋ ਤੁਸੀਂ ਸੇਲ ਕਰਦੇ ਆ, ਉਹ ਚ ਬਚਤ ਕਿੰਨੀ ਹੋਊਗੀ ਡੇਲੀ ਖਰਚੇ ਕੱਢ ਕੇ?
ਜੀ ਜੀ। ਸਰ ਸੱਠ, ਸਰ ਅੱਸੀ ਕੁ ਰੁਪਏ।
ਅੱਸੀ ਰੁਪਏ ਦਿਹਾੜੀ ਨਾਲ ਤਾਂ ਅੱਸੀ ਰੁਪਏ ਨਾਲ ਤਾਂ ਕੰਮ ਹੀ ਨਹੀਂ ਚੱਲਦਾ, ਲੋਕੀ ਤਾਂ ਅੱਧੇ ਘੰਟੇ ਚ ਕਮਾ ਲੈਂਦੇ ਨੇ।
ਸਰ ਹੁਣੇ ਹੁਣੇ ਸ਼ੁਰੂ ਕੀਤਾ ਨਾ, ਹੌਲੀ ਹੌਲੀ ਗਾਹਕ ਜੁੜੂਗਾ।
ਆ ਕਦੋਂ ਦਾ ਲਾਇਸੈਂਸ?
ਜੀ ਸਰ, ਡੇਟ ਚੈੱਕ ਕਰ ਲਓ।
ਰੋਟੀ ਕਿੱਦਾਂ ਚਲਾਉਂਗੇ ਫੈਮਿਲੀ ਦੀ ਯਾਰ?
ਸਰ ਇਹ ਪਾਰਟ ਟਾਈਮ ਕਰਦੇ ਹਾਂ ਅਸੀਂ।
ਅੱਛਾ,
ਜੀ ਜੀ।
ਓਏ ਕਾਕਾ ਲਾਇਸੈਂਸ ਕਿੱਥੇ ਬੇਟਾ ਤੇਰਾ? ਲਿਆ ਉਰੇ। ਸਾਰਿਆਂ ਨੇ ਮੋਬਾਈਲਾਂ 'ਚ ਰੱਖਿਓ ਆ,
ਯਾਰ ਇੱਥੇ ਟੰਗੋ ਕੱਲ ਨੂੰ।
ਹਾਂਜੀ ਹਾਂਜੀ, ਕਢਵਾਉਣਾ ਹੈ, ਹਾਂਜੀ ਕਢਵਾਉਣਾ।
ਇੱਥੇ ਟੰਗੋ ਕਢਾ ਕੇ ਪ੍ਰਿੰਟ।
ਕੱਲ ਨੂੰ ਨਾ ਟੰਗੇ ਹੋਏ ਨਾ ਤਾਂ ਫੇਰ ਆਪਾਂ ਕਮੇਟੀ ਦੀ ਰੇਹੜੀ ਲਿਆ ਕੇ ਸਾਰੀਆਂ ਰੇਹੜੀਆਂ ਚੁਕਵਾ
ਅਸੀਂ ਰੇੜੀ ਲੈ ਜਾਣੀ ਚੁੱਕ ਕੇ ਕੱਲ ਨੂੰ ਜਦੋਂ ਲੈਮੀਨੇਸ਼ਨ ਹੋਵੇ, ਦੰਦ ਨਹੀਂ ਕੱਢਣੇ। ਹਾਂ
ਕੱਢ ਕੇ ਕੱਲ ਪ੍ਰਿੰਟ ਕਢਾ ਕੇ ਜਾਊਂਗਾ।
ਆ ਨਾਲੇ ਟੋਪੀ ਤੇ ਟੋਪੀ ਲਾਓ।
ਮੈਂ ਰੋਟੀ ਖਾ ਕੇ ਆਇਆ ਸੀ।
ਕਿੰਨੇ ਬੰਦੇ ਕੰਮ ਕਰਦੇ? ਆ ਲਾਓ ਦੋਨੇ।
ਉਹ ਵਿਵੇਕ,
ਹਾਂਜੀ ਸਰ।
ਹਾਂ, ਕਢਾਓ ਇਹਨੂੰ ਕੱਲ ਨੂੰ ਪ੍ਰਿੰਟ ਕਢਾਓ।
ਪਾਪਾ ਨੇ ਬਣਵਾਇਆ ਸੀਗਾ, ਉਹਨਾਂ ਨੇ ਪਤਾ
ਕੱਲ ਨੂੰ ਪ੍ਰਿੰਟ ਕਢਾ।
ਠੀਕ ਹੈ ਜੀ।
ਵਿਵੇਕ, ਤੁਸੀਂ ਇਹਨੂੰ ਨਾ ਇੱਕ ਵਾਰੀ ਕੱਲ ਨੂੰ ਇਹਨਾਂ ਨੂੰ ਆਪ ਚੈੱਕ ਕਰਕੇ ਜਾਣਾ। ਵਿਵੇਕ, ਮੇਰੀ ਐਬਸੈਂਸ ਵਿੱਚ ਵਿਜ਼ਿਟ ਕਰੋ, ਠੀਕ ਹੈ? ਇੱਕ ਵਾਰ ਇਹਨਾਂ ਦੇ ਤੁਸੀਂ ਇਕੱਲੇ, ਮੇਰੇ ਲੋੜ ਨਹੀਂ, ਤੁਸੀਂ ਆਓ ਇੱਕ ਵਾਰ ਦੇਖੋ ਤੇ ਇਨਸ਼ੋਰ ਕਰੋ ਵੀ ਲਾਇਸੈਂਸ ਹੈਗੇ। ਨਾਲੇ ਜੋ ਅੱਜ ਕਹਿ ਕੇ ਚੱਲੇ ਟੋਪੀ ਆਹ ਤੇਰੇ ਡਿੱਗ ਜਾਣੇ ਆ ਬਾਲ ਦੇ ਇਹਦੇ ਵਿੱਚ।
ਆ ਤੈਨੂੰ ਟੋਪੀਆਂ ਦੀ ਤਾਂ ਲਾਉਣ ਨੂੰ ਦਿੱਤੀ ਆ, ਲਾ।
ਹਾਂ ਨਹੀਂ, ਉਹ ਪਤਾ ਕੀ, ਇਹਨੂੰ ਖੋਲਣੀ ਨਹੀਂ ਆਉਂਦੀ,
ਹਾਂ,
ਨਹੀਂ ਨਹੀਂ, ਆ ਹੈਗੀ ਆ ਉਹਦੇ ਸਰਦਾਰ ਆ ਨਾ, ਉਹਦੇ ਵੀ ਨਹੀਂ ਅੱਗ ਲੱਗਣੀ।
ਲਾਉਣੀ ਨਹੀਂ ਆਉਂਦੀ।
ਲੱਗ ਕਿਉਂ ਨਹੀਂ ਲੱਗਣੀ?
ਇਹਦੇ ਉੱਤੋਂ ਦੀ ਲਾ, ਇਹਦੇ ਉੱਤੋਂ ਦੀ ਲਾ ਲਾ।
ਟੋਪੀ ਦੇ ਉੱਪਰ ਲਾ ਲਓ।
ਇਹਦੇ ਉੱਤੋਂ ਦੀ ਲਾ। ਚੱਲ ਛੱਡ ਛੱਡ, ਉਹ ਲਾ, ਉਹ ਲਾ, ਥੱਲੇ ਨੂੰ ਕਰ।
ਜਿੰਨਾ ਥਾਲੀਆਂ ਸਾਫ਼ ਕਰਦੇ ਉਹ ਵੀ ਸਾਫ਼ ਹੋਵੇ। ਤਿੰਨ ਚਾਰ ਟਾਵਲ ਲਿਆਓ, ਇੱਕ ਨੂੰ ਨਾ ਬਾਰ-ਬਾਰ ਗੰਦਾ ਕਰੀ ਜਾਓ, ਯੂਜ਼ ਕਰੀ ਜਾਓ। ਕੋਈ ਬੰਦਾ ਵੀ, ਤੁਹਾਡਾ ਆਪਣਾ ਬਿਜ਼ਨਸ ਹੈ, ਇਹ ਨਿਯਮ ਹੈ ਸਰਕਾਰ ਦੇ ਫੂਡ ਸੇਫਟੀ ਦੇ, ਉਹਨਾਂ ਨੂੰ ਤੁਹਾਨੂੰ ਪਾਲਣਾ ਕਰਨਾ ਪੈਣਾ। ਜੇ ਅਸੀਂ ਖਰੀਦਣ ਲੱਗੇ ਚਾਹੁੰਦੇ ਸਾਨੂੰ ਕੋਈ ਚੀਜ਼ ਸਹੀ ਮਿਆਰੀ ਮਿਲੇ, ਸਹੀ ਹਾਈਜੀਨ ਹਾਲਤ 'ਚ ਮਿਲੇ, ਤਾਂ ਤੁਹਾਨੂੰ ਦੇਣੀ ਵੀ ਪੈਣੀ ਆ। ਸਮਝ ਲੱਗ ਗਈ?
ਹਾਂਜੀ।
ਕੋਈ ਨਹੀਂ ਪੰਜਾਬੀ ਆ, ਕੋਈ ਮੈਂ ਹੋਰ ਲੈਂਗੁਏਜ ਬੋਲਾਂ?
ਨਹੀਂ ਨਹੀਂ, ਪੰਜਾਬੀ।
ਵੈਸੇ ਯੂਪੀ ਵਾਲੇ ਵੀ ਪੰਜਾਬੀ ਤਾਂ ਸਮਝਣ ਹੀ ਲੱਗ ਪਏ ਹੁਣ ਆ ਕੇ, ਤੁਸੀਂ ਸਾਡੇ ਤੋਂ ਜ਼ਿਆਦਾ ਬੋਲਦੇ ਆ। ਦੇਖੋ, ਅਸੀਂ ਤੁਹਾਡੇ ਕੋਲ ਅੱਜ ਆਉਣ ਦਾ ਮਕਸਦ ਕੀ ਹੈ? ਅੱਜ ਅਸੀਂ ਇਹ ਇਦਾਂ ਆਏ ਆ, ਤੁਹਾਨੂੰ ਅਵੇਅਰ ਕਰਨ ਆਏ ਆ, ਅਕਲ ਦੇਣ ਆਏ ਆ, ਫੂਡ ਸੇਫਟੀ ਦੀਆਂ ਗੱਲਾਂ ਸਮਝਾਉਣ ਆਏ ਆ। ਜੇ ਤੁਸੀਂ ਹੁਣ ਇਸ ਤੋਂ ਬਾਅਦ ਅਗਲਾ ਸਟੈਪ ਸਾਡਾ ਹੈਗਾ, ਸੈਂਪਲ ਲਵਾਂਗੇ ਲੀਗਲ, ਔਰ ਫਿਰ ਤੁਹਾਡਾ ਕੀ ਬਣਨਾ ਉਹ ਤੁਹਾਨੂੰ ਪਤਾ। ਮੈਂ ਕਿੰਨੇ ਸੈਂਪਲ ਭਰੇ ਆ ਔਰ ਤੁਸੀਂ ਹੈਰਾਨ ਹੋਣਾ, ਅਨਸੇਫ ਆਏ ਆ, ਕੋਰਟਾਂ ਦੇ ਚੱਕਰ ਕੱਟਣੇ ਪੈਣੇ ਆ ਹੁਣ। ਪਤਾ ਤਾਂ ਤਾਂ ਤੁਸੀਂ ਸੋਚਦੇ ਹੋਣਾ ਹੀ ਨਹੀਂ ਕਿਸੇ ਨੇ। ਯਾਰ, ਇਹ ਗੱਲ ਗਲਤ ਹੈ। ਤੁਹਾਨੂੰ ਲੱਗਦਾ ਇਹਨਾਂ ਨੇ ਸਾਡੇ ਸੈਂਪਲ ਨਹੀਂ ਲੈਣੇ? ਤੁਸੀਂ ਕਿਉਂ ਨਹੀਂ ਰਜਿਸਟ੍ਰੇਸ਼ਨਾਂ ਟੰਗੀਆਂ ਇੱਥੇ ਰੇਹੜੀਆਂ ਤੇ? ਟੰਗਣੀਆਂ ਚਾਹੀਦੀਆਂ, ਕਿੱਡਾ ਕੁ ਔਖਾ ਕੰਮ ਹੈ।
ਇਹਨੂੰ ਰੋਕੋ ਨਾ, ਆਪਣਾ ਵੀਡੀਓ ਕਾ।
ਨਹੀਂ, ਫੂਡ ਸੇਫਟੀ ਦਾ ਜਿਹੜਾ ਫੂਡ ਸੇਫਟੀ ਦੇ ਮੈਯਰ ਹੈ, ਜਿਹੜੇ ਫੂਡ ਸੇਫਟੀ ਦੇ ਐਪਰਨ ਪਾ ਕੇ, ਐਪਰਨ ਪਾਉਣਾ, ਤੁਹਾਡੇ ਚੋਂ ਕਿਸੇ ਕੋਲ ਐਪਰਨ ਨਹੀਂ ਹੈਗਾ। ਦੱਸੋ ਜੇ ਕਿਸੇ ਕੋਲ ਐਪਰਨ ਆ। ਮੇਰੇ ਖਿਆਲ ਇੱਕ ਬੰਦੇ ਕੋਲ ਐਪਰਨ ਸੀਗਾ। ਅਸੀਂ ਟ੍ਰੇਨਿੰਗਾਂ ਵਿੱਚ ਤੁਹਾਨੂੰ ਦੱਸਦੇ ਆਏ ਯਾਰ ਸਾਰਾ ਕੁਝ, ਐਪਰਨ ਪਾਉਣਾ, ਗਲਵਜ਼ ਪਾਉਣੇ, ਮਾਸਕ ਪਾਉਣਾ, ਸਿਰ ਤੇ ਟੋਪੀ ਪਾਉਣੀ ਹੈ। ਮਤਲਬ ਮਜ਼ਾਕ ਹੈ, ਮਜ਼ਾਕ ਹੈ ਇਹ ਫੂਡ ਸੇਫਟੀ ਦੇ। ਇਹ ਇਹ ਸਰਕਾਰ ਉਹੀ ਬਣਾਈ ਜਾਂਦੀ। ਉਹ ਯਾਰ, ਲੋਕਾਂ ਨੂੰ ਮਿਆਰੀ ਚੀਜ਼ ਖਵਾਉਣੀ ਆ, ਆਪਾਂ ਵੀ ਖਾਣੀ ਆ। ਤੁਹਾਡਾ ਬਿਜ਼ਨਸ ਅੱਛਾ ਲੱਗੂਗਾ, ਲੋਕੀ ਵਧੀਆ ਕਹਿਣਗੇ ਤੁਹਾਨੂੰ। ਮੈਂ ਅੱਗੇ ਤੋਂ ਇਹ ਕਹਿੰਦਾ, ਲਾਇਸੈਂਸ ਰਜਿਸਟ੍ਰੇਸ਼ਨ ਉੱਥੇ ਟੰਗੋ, ਉਹਦੇ 'ਚ ਕੋਈ ਮੈਂ ਕੋਈ ਇਦਾਂ ਢਿੱਲ ਮੱਠ ਨਹੀਂ ਵਰਤਣੀ। ਠੰਡ ਅੱਜ ਤੁਹਾਨੂੰ ਇੰਨਾ ਕੁ ਡੋਜ਼ ਦੇ ਚੱਲੇ ਆ ਸਰਦੀ 'ਚ, ਤੇ ਗਾਂਹ ਆਵਾਂਗੇ ਤੇ ਸੈਂਪਲ ਭਰ ਕੇ ਜਾਵਾਂਗੇ, ਫਿਰ ਤੁਹਾਨੂੰ ਠੰਡ 'ਚ ਵੀ ਪਸੀਨੇ ਆਉਣੇ, ਮੈਂ ਤੁਹਾਨੂੰ ਦੱਸ ਦਿੰਨਾ। ਓਕੇ, ਸ਼ੁਕਰੀਆ, thank you, ਕੰਮ ਕਰੋ।
ਜਿਹੜੇ ਇੱਥੇ ਲੋਕ ਫੂਡ ਸਟਰੀਟ ਤੇ ਆਉਂਦੇ ਆ, ਜਦੋਂ ਉਹ ਆਉਂਦੇ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਇਹਨਾਂ ਉਹਨਾਂ ਨੂੰ ਖੁਦ ਕਹਿਣਾ ਚਾਹੀਦਾ ਵੀ ਤੁਹਾਡੀ ਟੋਪੀ ਨਹੀਂ ਲੱਗੀ, ਉਹ ਰੁਮਾਲ ਨਹੀਂ ਲੱਗਾ, ਜਾਂ ਉਹਨਾਂ ਨੂੰ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਲੋਕਾਂ ਨੂੰ ਕਹਿਣਾ ਚਾਹੁੰਦਾ, ਮੈਂ ਤਾਂ ਵੈਸੇ ਹੀ ਕਹਿਣਾ ਵੀ ਬਾਰ-ਬਾਰ ਇੱਕ ਗੱਲ ਕਹਿਣਾ, ਜਾਗੋ ਗ੍ਰਾਹਕ ਜਾਗੋ, ਗ੍ਰਾਹਕ ਜਾਗੇ। ਮੈਂ ਇਕੱਲਾ ਥੋੜਾ ਹੁਣ, ਕਈ ਗ੍ਰਾਹਕ ਤਾਂ ਹਰ ਜਗ੍ਹਾ ਪਹੁੰਚ ਰਿਹਾ, ਖਾਂਦਾ ਪੀਂਦਾ, ਉਹ ਉਹ ਕਵੇ ਵੀ ਆ ਕੈਪਸ ਕਿਉਂ ਨਹੀਂ ਪਾਈ ਉਤੋਂ, ਤੂੰ ਫੂਡ ਦਾ ਕੰਮ ਕਰਦਾ ਯਾਰ, ਤੂੰ ਆਪਣੇ ਨੇਲ ਦਿਖਾ ਜਰਾ, ਅਸੀਂ ਦੇਖਣੇ ਤੇ ਤੂੰ ਖਾਣਾ ਹੈ। ਉਹ ਇਹਨਾਂ ਨੂੰ ਪੈਸੇ ਦਿੰਦੇ ਆ, ਇਹਨਾਂ ਦੀਆਂ ਯੂਪੀ, ਬਿਹਾਰ, ਪੰਜਾਬ ਚ ਕੋਠੀਆਂ ਬਣਦੀਆਂ ਉਹਨਾਂ ਦੇ ਸਿਰੋਂ।
ਜਿਨ੍ਹਾਂ ਨੇ ਮਾਸਕ ਨਹੀਂ ਪਾਏ? ਮਾਸਕ
ਮਾਸਕ ਪਾਉਣੇ ਆ, ਛਿੱਕੀ ਜਾਂਦੇ ਆ, ਜ਼ੁਕਾਮ, ਬੁਖਾਰ, ਖਾਂਸੀ ਵਾਇਰਲ ਅੱਜ ਕੱਲ ਹੋਇਆ, ਉਹ ਥੁੱਕ ਸੁੱਟਣਗੇ ਵਿੱਚ। ਮਾਸਕ ਪਾਉਣਾ ਚਾਹੀਦਾ, ਮਤਲਬ ਲੈਣਾ ਹੀ ਚਾਹੀਦੇ ਮੈਯਰ। ਅਸੀਂ ਇਹਨਾਂ ਨੂੰ ਅੱਜ ਅਵੇਅਰ ਕਰ ਚੱਲੇ ਆ, ਇਸ ਤੋਂ ਬਾਅਦ ਤਾਂ ਫਿਰ ਅਗਲੀ ਕਾਰਵਾਈ ਦੂਜੀ ਹੋਣੀ ਆ।
ਸਰ, ਇਹਨਾਂ ਨੂੰ ਕਿੰਨੇ ਦਿਨ ਦਾ ਟਾਈਮ ਦਿੱਤਾ ਵੀ ਕਿੰਨੇ ਦਿਨਾਂ 'ਚ ਆਪਣਾ ਆਪਣਾ ਠੀਕ ਕਰ ਲੈਣਗੇ ਇਹ?
ਉਹ ਇਹਦੇ ਵਾਸਤੇ ਤਾਂ ਕੋਈ ਟਾਈਮ ਨਹੀਂ, ਕੱਲ ਤੋਂ ਸ਼ੁਰੂ ਕਰ ਲੈਣ। ਅਦਰਵਾਈਜ਼ ਜਿਹੜਾ ਨੋਟਿਸ ਦਿੰਨੇ ਆ ਕਲੀਨ ਦਾ, ਉਹ ਦੋ ਹਫ਼ਤਿਆਂ ਦਾ ਦੇਈਦਾ ਸੀ, ਪਰ ਇਹਨਾਂ ਨੂੰ ਕਹਿ ਕੱਲ ਇਹ ਚੀਜ਼ਾਂ ਤਾਂ ਕੱਲ ਤੋਂ ਹੀ ਇਨਸ਼ੋਰ ਕਰ ਲੈਣੀਆਂ ਚਾਹੀਦੀਆਂ। ਇਹਦੇ ਲਈ ਦੋ ਹਫ਼ਤਿਆਂ ਦਾ ਟਾਈਮ ਨਹੀਂ ਹੈਗਾ, ਇਹਦੇ ਲਈ ਕੱਲ ਤੋਂ ਹੀ ਸ਼ੁਰੂ ਕਰਨ ਇਹ। ਕੋਈ ਮੈਂ ਟਾਈਮ ਟਾਈਮ ਨਹੀਂ ਦੇਣਾ। ਆਹ ਜਿਹੜੇ ਗਲਵਜ਼ ਪਾਉਣੇ, ਮਾਸਕ ਪਾਉਣੇ, ਇਹਦੇ ਲਈ ਨੇਲ ਕੱਟਣੇ ਆ, ਇਹਦੇ ਲਈ ਮੈਂ ਤੁਹਾਨੂੰ ਦੋ ਹਫ਼ਤੇ ਨਹੀਂ ਦੇਣੇ। ਇਹ ਤੁਹਾਡੇ ਕੱਲ ਨੂੰ ਹੀ ਹੋਣੇ ਚਾਹੀਦੇ ਸਾਰੇ ਠੀਕ ਠਾਕ। ਇਹਦੇ ਉੱਪਰੋਂ ਪਾਓ ਆ ਪਾਈਆਂ ਸਾਰਿਆਂ ਦਾ, ਦੇਖੋ ਪਾਈਆਂ।
ਸਰ, ਜੇ ਮੈਜਰਮੈਂਟ ਨਹੀਂ ਕਰਦੇ ਤਾਂ ਫਿਰ ਆਪਾਂ ਅਗਲੀ ਕਾਰਵਾਈ ਕੀ ਪਾਉਣੀ ਇਹਨਾਂ ਤੇ?
ਅਗਲੀ ਕਾਰਵਾਈ ਜਿਹੜੀਆਂ ਚੀਜ਼ਾਂ ਆ, ਚਟਣੀ ਬਣਾਈ ਹੋਆ, ਉਹਦੇ ਸੈਂਪਲ ਲੀਗਲ ਲਵਾਂਗੇ, ਐਨਫੋਰਸਮੈਂਟ ਦੇ ਸੈਂਪਲ ਲਵਾਂਗੇ, ਸੈਂਪਲ ਫੇਲ ਆਉਣਗੇ ਕਾਰਵਾਈ ਹੋਊਗੀ। ਅਨਹਾਈਜੀਨ ਦਾ ਚਲਾਨ ਕੱਟਾਂਗੇ, ਅਨਹਾਈਜੀਨ ਦਾ ਚਲਾਨ ਕੱਟਾਂਗੇ, ਉਸੇ ਵੇਲੇ ਕੋ ਏਡੀਸੀ ਦੇ ਸੈਂਕਸ਼ਨ ਜਾਰੀ ਕਰਕੇ ਕੇਸ ਲਾ ਦੇਣਾ ਸੀ, ਉਹਦੇ ਲਈ ਰਿਜ਼ਲਟ ਵੀ ਨਹੀਂ ਦੇਖਣਾ ਸੀ।
ਠੀਕ ਹੈ।
ਮੈਂ ਡਾਕਟਰ ਲਖਵੀਰ ਸਿੰਘ, ਜ਼ਿਲ੍ਹਾ ਸਿਹਤ ਅਫਸਰ। ਮੇਰੀ ਫੂਡ ਸੇਫਟੀ ਟੀਮ ਦੇ ਵਿੱਚ ਵਿਵੇਕ ਕੁਮਾਰ ਫੂਡ ਸੇਫਟੀ ਆਫੀਸਰ ਤਾਂ ਹੋਰ ਮੈਂਬਰ। ਅੱਜ ਸਾਡਾ ਸੀਗਾ ਪ੍ਰੋਗਰਾਮ, ਜਿਹੜੀ ਚਪਾਟੀ ਖੁੱਲੀ ਹੈ ਕਚਹਿਰੀਆਂ ਦੇ ਲਾਗੇ, ਇਹਦੀ ਨਿਰੰਤਰ ਪਹਿਲਾਂ ਵੀ ਚੈਕਿੰਗ ਕਰਦੇ ਰਹੇ, ਇਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਆ। ਅੱਜ ਦੇਖਣ ਆਏ ਸੀ ਵੀ ਕਿੰਨਾ ਕਿ ਇਹ ਫੋਲੋ ਕਰਦੇ। ਇਹਨੂੰ ਅਸੀਂ ਕਲੀਨ ਸਟਰੀਟ ਫੂਡ ਹੱਬ ਜਿਹੜੀ ਚੁਣੀ ਹੀ ਹੈ ਔਰ ਫੂਡ ਸੇਫਟੀ ਸਟੈਂਡਰਡ ਅਥਾਰਟੀ ਤੋਂ ਜੋ ਜੋ ਉਹਨਾਂ ਦੀਆਂ ਡਾਇਰੈਕਸ਼ਨ ਸੀ, ਉਸ ਪੈਰਾਮੀਟਰ ਤੇ ਇਹਨੂੰ ਖਰਾ ਉਤਾਰਿਆ ਸੀਗਾ। ਪਰ ਅੱਜ ਦੇਖਦੇ ਹਾਂ ਵੀ ਲੋਕੀ ਢਿੱਲੇ ਪੈ ਜਾਂਦੇ ਆ। ਇਹਨਾਂ ਨੂੰ ਫੋਲੋ ਕਰਦੇ ਰਹੋ, ਬਾਰ-ਬਾਰ ਆਉਂਦੇ ਰਹੋ, ਚੈਕਿੰਗ ਕਰਦੇ ਰਹੋ, ਤਾਂ ਇਹ ਸੈੱਟ ਰਹਿੰਦੇ ਨੇ। ਤਾਂ ਇਹ ਇਹ ਹਰ ਚੀਜ਼ ਨੂੰ ਹਲਕੇ ਤੌਰ ਤੇ ਲੈਂਦੇ ਆ। ਅੱਜ ਬਕਾਇਦਗੀ ਨਾਲ ਇਹਨਾਂ ਨੂੰ ਚੈੱਕ ਕੀਤਾ ਔਰ ਕੈਪਸ ਆਪਣੇ ਕੋਲੋਂ ਸਾਰਾ ਲੈ ਕੇ ਆਏ ਸੀ, ਕੈਪਸ, ਮਾਸਕ ਵਗੈਰਾ ਇਹਨਾਂ ਨੂੰ ਵੰਡੇ ਆ, ਆਪ ਇਹਨਾਂ ਦੇ ਪਵਾਏ ਆ। ਸੋ ਮੁੱਖ ਔਰ ਲੋਕਾਂ ਨੂੰ ਵੀ, ਜਿਹੜੇ ਕਸਟਮਰ, ਉਹਨਾਂ ਨੂੰ ਅਵੇਅਰ ਕੀਤਾ ਵੀ ਯਾਰ ਫੂਡ ਸੇਫਟੀ ਵਾਲੇ ਇਕੱਲੇ ਨਹੀਂ ਇਹ ਚੀਜ਼ਾਂ ਕਰ ਸਕਦੇ, ਅਸੀਂ ਆ ਗਏ ਚੈਕਿੰਗ ਕਰਨ, ਤੁਸੀਂ ਤਾਂ ਰੋਜ਼ ਖਾਂਦੇ ਹੋ, ਤੁਸੀਂ ਇਹਨਾਂ ਨੂੰ ਕਹੋ ਕੈਪਸ ਪਾ ਕੇ ਰੱਖੋ। ਜਦੋਂ ਇਹਨਾਂ ਨੂੰ ਕਹੋਗੇ ਕਿਉਂ ਨਹੀਂ ਪਾਈ ਕੈਪਸ, ਇਹਨਾਂ ਨੂੰ ਲੋਕ ਕਹਿਣ, ਲੋਕੀ ਪੁਆਇੰਟ ਆਊਟ ਕਰਨਗੇ, ਫਿਰ ਕੰਮ ਸੂਤ ਆਉਣਾ। ਫਿਰ ਫੂਡ ਸੇਫਟੀ ਦੇ ਜਿਹੜੇ ਸਾਰੇ ਪੈਰਾਮੀਟਰ ਆ ਉਹ ਦੇਖਿਓ ਇਨ ਵਿਨ ਲਾਗੂ ਹੋ ਜਾਣਾ। ਇਹੀ ਸਾਡਾ ਪੰਜਾਬ ਰੰਗਲਾ ਪੰਜਾਬ ਬਣ ਜਾਣਾ। ਇਹੀ ਫੋਰਨ ਦੀਆਂ ਗੱਲਾਂ ਕਰਦੇ, ਇਹੀ ਵਿਦੇਸ਼ਾਂ ਤੋਂ ਉੱਪਰ ਬਣ ਜਾਣਾ। ਸਾਡਾ ਦੇਸ਼, ਸਾਡਾ ਪੰਜਾਬ ਕਿਸੇ ਕੋਲੋਂ ਘੱਟ ਨਹੀਂ ਹੈਗਾ, ਪਰ ਅਸੀਂ ਚੀਜ਼ਾਂ ਨੂੰ ਲਾਈਟਲੀ ਲੈਂਦੇ ਆ। ਨਿਯਮ, ਐਕਟ, ਕਾਨੂੰਨ ਸਭ ਕੁਝ ਇੱਥੇ ਹੈਗਾ। ਲੋਕੀ ਬੜੇ ਹਲਕੇ, the people they take everything lightly, ਹਲਕੇ ਤੌਰ ਤੇ ਨਹੀਂ ਲੈਣਾ। ਜਦੋਂ ਇਹ ਸੀਰੀਅਸਲੀ ਲੈਣਗੇ, ਔਰ ਮੋਰ ਓਵਰ ਮੈਂ ਇਹਨਾਂ ਨੂੰ ਸਮਝਾਉਣਾ ਭਈ ਲੋਕਾਂ ਨੂੰ ਅੱਛਾ ਲੱਗੇਗਾ, ਤੁਹਾਡਾ ਬਿਜ਼ਨਸ ਪ੍ਰਮੋਟ ਹੋਏਗਾ, ਲੋਕੀ ਤੁਹਾਡੇ ਬਾਰੇ ਅੱਛੇ ਰਿਮਾਰਕਸ ਦੇਣਗੇ। ਨਹੀਂ ਤਾਂ ਲੋਕੀ ਕਹਿਣਗੇ ਯਾਰ, ਔਰ ਇਹਨਾਂ ਦੇ ਕੰਮ ਕਰਕੇ ਸਾਡੇ ਕੰਟਰੀ ਨੂੰ, ਸਾਡੇ ਸਟੇਟ ਨੂੰ ਵੀ ਗੱਲਾਂ ਸੁਣਨੀਆਂ ਪੈਂਦੀਆਂ। ਮੈਂ ਇਹ ਚੀਜ਼ਾਂ ਇਨਸ਼ੋਰ ਕਰਕੇ ਹਟੂੰਗਾ। ਇਹ ਢੀਠ ਆ ਤਾਂ ਮੈਂ ਵੀ ਢੀਠ ਆ ਫਿਰ।
ਸਰ, ਇੱਕ ਗੱਲ ਹੋਰ ਦੱਸਿਓ ਵੀ ਜੇ ਜਿਹੜੇ ਨਹੀਂ ਇੰਸ਼ੋਰਡ ਕਰਦੇ ਜਾਂ ਜਿਹੜੇ ਲਾਇਸੈਂਸ ਨਹੀਂ ਬਾਹਰ ਲਾਉਂਦੇ, ਫਿਰ ਆਪਾਂ ਕੀ ਕਾਰਵਾਈ ਪਾਣੀ ਅਗਲੀ ਇਹਨਾਂ ਤੇ?
ਦੇਖੋ, ਅ- ਹਰ ਬੰਦੇ ਨੂੰ ਪਹਿਲਾਂ ਹੁੰਦਾ ਅਵੇਅਰ ਕਰ ਦਈਏ। ਅੱਜ ਸਾਡੀ ਅਪਰੋਚ ਸੀ ਬਾਈਲੈਟਰਲੀ ਅਵੇਅਰ ਕਰੀਏ, ਇਹਨਾਂ ਨੂੰ ਵੀ ਅਵੇਅਰ ਕਰ ਦਈਏ, ਕਸਟਮਰ ਨੂੰ ਜਿਹੜਾ ਖਾਂਦੇ ਇਹਨਾਂ ਦੀ ਰੇੜੀਆਂ ਤੇ ਆ ਕੇ, ਉਹ ਵੀ ਅਵੇਅਰ ਹੋ ਜਾਣ, ਉਹ ਇਹਨਾਂ ਨੂੰ ਪੁਆਇੰਟ ਆਊਟ ਕਰਨ। ਇਹ ਤੋਂ ਅਗਲਾ ਸਟੈਪ ਤਾਂ ਫਿਰ ਐਨਫੋਰਸਮੈਂਟ ਦਾ ਆ, ਜਿਹੜਾ ਅਸੀਂ ਸਾਡੇ ਕੋਲ ਰਾਈਟ ਹੈ ਔਰ ਉਹ ਪਾਵਰ ਇਸਤੇਮਾਲ ਕਰਦੇ ਇਹਨਾਂ ਦੀਆਂ ਹਰ ਚੀਜ਼ ਦੀ ਸੈਂਪਲਿੰਗ ਕਰਾਂਗੇ। ਕੋਈ ਸਿਫਾਰਿਸ਼, ਕੋਈ ਕਿਸੇ ਤਰ੍ਹਾਂ ਦਾ ਓਬਲੀਗੇਸ਼ਨ ਨਹੀਂ ਹੋਣੀ। ਫਿਰ ਅਸੀਂ ਅ, ਜਿਹੜਾ ਜਿੱਥੋਂ ਤਾਈਂ ਅਨ ਸਫਾਈ ਜਿਨ੍ਹਾਂ ਦੀ ਨਹੀਂ ਹੈਗੀ, ਅੱਜ ਕਹਿ ਚੱਲੇ ਆ, ਹਾਈਜੀਨ ਦਾ ਖਿਆਲ ਨਹੀਂ ਇਹਨਾਂ ਨੇ ਲੋਕਾਂ ਨੇ ਜਿੱਥੇ ਜਿੱਥੇ ਰੱਖਿਆ, ਨੇਲ ਨਹੀਂ ਕੱਟੇ ਹੋਏ, ਜਿਹੜਾ ਜਿਹੜਾ ਵੀ ਅਸੀਂ ਇਹਨਾਂ ਨੂੰ ਅਕਲ ਦੇ ਚੱਲੇ ਆ, ਨਹੀਂ ਫੋਲੋ ਕਰਨਗੇ ਤਾਂ ਇਹਨਾਂ ਨੂੰ ਅਨਹਾਈਜੀਨ ਦਾ ਚਲਾਨ ਕੱਟ ਕੇ ਜਾਵਾਂਗੇ। ਉਹ ਇਮੀਡੀਏਟਲੀ ਸਾਡੇ ਵੱਲੋਂ ਸੈਂਕਸ਼ਨ ਜਾਰੀ ਹੋ ਜਾਣੀ ਆ, ਤਾਂ ਏਡੀਸੀ ਸਾਹਿਬ ਦੇ ਕੋਰਟ ਕੰਪਲੇਂਸ ਕੇਸ ਲੱਗ ਜਾਣਾ, ਫਿਰ ਉੱਥੇ ਭੁਗਤਣ ਕੇਸ, ਉਹ ਫਿਰ ਪਟੇ ਤੇ ਚੜ ਜਾਣਾ ਇਹਨਾਂ ਨੇ।
ਠੀਕ।